ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਵੀਡੀਓ ਬਣਾ ਰਹੇ ਹਾਂ ਘਰੇਲੂ ਘਰ ਦੇ ਵਿੱਚੋਂ। ਪਿੰਡ ਦਿਲਾਵਲਪੁਰ ਪਹੁੰਚੇ ਹਾਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਇਹ ਪਿੰਡ ਨੇੜੇ ਇੱਧਰ ਜਾਮਾ ਰਾਏ ਦੇ ਵੀ ਰਹਿ ਜਾਂਦਾ, ਚੰਬਾ ਖੁਰਦ ਇਹ ਪਿੰਡ ਵੀ ਲਾਗੇ ਆ, ਚੋਹਲਾ ਸਾਹਿਬ ਵੀ ਇੱਥੋਂ ਥੋੜੀ ਦੂਰੀ ਤੇ ਆ। ਜੇਕਰ ਆਪਾਂ ਡਿਸਟੈਂਸ ਦੀ ਗੱਲ ਕਰੀਏ ਤੇ ਹਰੀਕੇ ਪੱਤਣ ਚਾਹੇ ਕੋਈ ਮਾਲਵੇ ਵਾਲੀ ਸਾਈਡ ਤੋਂ ਮੇਰਾ ਵੀਰ ਵਿਜ਼ਿਟ ਕਰੂਗਾ ਤਾਂ ਕੋਈ ਅਠਾਰਾਂ ਵੀਹ ਕਿਲੋਮੀਟਰ ਦੀ ਦੂਰੀ ਆ ਸਾਰੀ ਹਰੀਕੇ ਪੱਤਣ ਦੀ। ਤੇ ਜੇਕਰ ਨੌਸ਼ਹਿਰੇ ਪੰਨੂਆਂ ਦੀ ਗੱਲ ਕਰੀਏ ਤੇ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਫਤਿਹਾਬਾਦ ਵੀ ਇੱਥੋਂ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਚੋਹਲਾ ਸਾਹਿਬ ਵੀ ਤਕਰੀਬਨ ਇੰਨੀ ਕੁ ਦੂਰੀ ਆ। ਬ੍ਰਹਮਪੁਰਾ ਪਿੰਡ, ਮੋਹਨਪੁਰਾ, ਵਿਣਗ ਇਹ ਪਿੰਡ ਲਾਗੇ ਲਾਗੇ ਆ, ਠੀਕ ਆ ਜੀ। ਤੇ ਡੇਰਾ ਸਾਹਿਬ ਵੀ ਇੱਥੋਂ ਥੋੜੀ ਦੂਰੀ ਤੇ ਆ। ਅੱਜ ਘਰੇਲੂ ਘਰ ਦੇ ਵਿੱਚੋਂ ਦੋਸਤੋ, ਜਿੱਦਾਂ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸ ਦਿੱਤਾ, ਘਰੇਲੂ ਘਰ ਵਿਜ਼ਿਟ ਕੀਤੀ ਆ। ਅੱਜ ਇੱਕ ਵੀਰ ਹੁਣੀ ਮੱਝ ਸੇਲ ਕਰਦੇ ਆ। ਇਹ ਮੱਝ ਦੀ ਚੁਆਈ ਇਹਨਾਂ ਨੇ ਪਹਿਲਾ ਦੂਜਾ ਸੂਆ ਆਪਣੇ ਘਰੇ ਕੀਤੀ ਆ। ਉਸ ਬਿਹਾਫ ਤੇ ਆਪਾਂ ਪੂਰੀ ਗੱਲਬਾਤ ਕਰਾਂਗੇ। ਹੁਣ ਤੀਜਾ ਸੂਆ ਇਸ ਮੱਝ ਨੇ ਸੂਣਾ। ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਗੱਡੀ ਵੀਰ ਹੁਣੀ ਸੇਲ ਕਰਦੇ ਆ, scorpio ਗੱਡੀ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਉਹ ਵੀ ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਮੱਝ ਦੀ ਬਿਲਕੁਲ ਸ਼ਹਿਦੀ ਚੰਗੀ ਆ, ਤਸੱਲੀ ਚੰਗੀ ਆ। ਮੇਰਾ ਫਾਰਮਰ ਭਰਾ ਤਕਰੀਬਨ ਕੋਈ ਪੰਦਰਾਂ ਸੋਲਾਂ ਸੋਲਾਂ ਲੀਟਰ ਤੋਂ ਪਲੱਸ, ਚਾਹੇ ਕੋਈ ਪੰਦਰਾਂ ਸੋਲਾਂ ਲੀਟਰ ਵਾਲਾ ਪਸ਼ੂ ਕੋਈ ਵੀਰ ਪਰਚੇਜ ਕਰਨਾ ਚਾਹੁੰਦਾ। ਤੇ ਇੱਕ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਪਿਛਲੇ ਸੂਬਿਆਂ ਦੇ ਦੌਰਾਨ। ਐਨੀਮਲ ਵੀਰ ਨੇ ਰੱਖੇ ਆ ਤਕਰੀਬਨ ਵਹਿੜਾਂ ਵੱਛੀਆਂ ਚੰਗੀਆਂ ਇਹਨਾਂ ਦੇ ਕੋਲ, ਜਰਸੀ ਬਰੀਡ ਦੇ ਵਿੱਚ, ਐਚ ਐਫ ਬਰੀਡ ਦੇ ਵਿੱਚ, ਸਮੋਰਾ ਬਰੀਡ ਦੇ ਵਿੱਚ ਚੰਗੀਆਂ ਝੋਟੀਆਂ ਨੇ ਇਹਨਾਂ ਦੇ ਕੋਲ। ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਬਾਰਾਂ ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਪੂਰੀ ਗੱਲਬਾਤ ਕਰਦੇ ਹਾਂ, ਵਧੇਰੇ ਡਿਟੇਲ ਦੇ ਲਈ ਚੱਲਦੇ ਹਾਂ ਆਪਾਂ ਵੀਰ ਦੇ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਸਿਹਤਾਂ ਸੁਣਾਓ?
ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ ਜੀ? ਤੇ ਇੱਕ ਵੀਰ ਜੀ ਆਪਣਾ ਨਾਮ ਜਿਹੜਾ ਆਪਣੇ ਭੈਣ ਭਰਾਵਾਂ ਸਰੋਤੇ ਨਾਲ ਕਰ ਦਈਏ ਸਾਂਝਾ।
ਇਹ ਨਾਮ ਕੁਲਵਿੰਦਰ ਸਿੰਘ ਹੈ, ਸਨ ਆਫ ਅਮਰਜੀਤ ਸਿੰਘ।
ਠੀਕ ਹੈ ਜੀ।
ਹਾਂਜੀ, ਪਿੰਡ ਦਿਲਾਵਲਪੁਰ।
ਓਕੇ ਵੀਰ, ਪਿੰਡ ਦਿਲਾਵਲਪੁਰ ਆ ਜੀ। ਤੇ ਓਕੇ ਵੀਰੇ, ਜਿਹੜੇ ਐਨੀਮਲ ਆਪਾਂ ਰੱਖੇ ਆ ਵੈਸੇ ਤੁਹਾਡੇ ਫਾਰਮ ਦੇ ਵਿੱਚ, ਚਲੋ ਕੋਈ ਭੈਣ ਭਰਾ ਜਦੋਂ ਵਿਜ਼ਿਟ ਕਰੂਗਾ, ਠੀਕ ਆ ਜੀ, ਚਾਹੇ ਕੋਈ ਖਰੀਦਦਾਰ ਆਪਣਾ ਆਊਗਾ, ਉਹਨਾਂ ਦੇਖ ਹੀ ਲੈਣਾ ਪਸ਼ੂ।
ਹਾਂਜੀ,
ਚਲੋ ਸ਼ੌਂਕੀਆ ਤੌਰ ਤੇ ਤੁਸੀਂ ਹਰੇਕ ਬਰੀਡ ਹੀ ਰੱਖੀ ਆ, ਮੋਰਾ ਦੇ ਵਿੱਚ ਵੀ ਤੁਹਾਡਾ ਸ਼ੌਂਕ ਆ, ਪਰਲੇ ਪਾਸੇ ਝੋਟੀ ਵੀ ਕਾਫੀ ਖੂਬਸੂਰਤ ਖੜੀ ਆ ਵੱਡੇ ਕੱਦ ਕਾਠ ਦੀ।
ਹਾਂਜੀ ਹਾਂਜੀ। ਹਾਂਜੀ।
ਤੇ ਐਚ ਐਫ ਦੇ ਵਿੱਚ, ਜਰਸੀ ਦੇ ਵਿੱਚ ਅੱਧੇ ਕੁ ਨਗ ਤਾਂ ਇੱਧਰ ਆਪਣੇ ਕੋਲ ਤੇ ਅੱਧੇ ਪਰਲੇ ਪਾਸੇ ਰੱਖੇ ਆ ਤੁਸੀਂ।
ਹਾਂਜੀ, ਉਧਰ ਸ਼ੈੱਡ 'ਚ ਗਾਵਾਂ ਜ਼ਿਆਦੀਆਂ ਉੱਧਰ।
ਠੀਕ ਆ ਵੀਰ। ਤੇ ਅੱਛਾ ਵੀਰ ਜੀ, ਜਿਹੜੀ ਅੱਜ ਆਪਾਂ ਇਹ ਮੱਝ ਸੇਲ ਕਰਦੇ ਆ, ਜੈਡ ਬਲੈਕ ਮੱਝ ਆ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਵੀ ਧਿਆਨ ਦੇ ਵਿੱਚ ਲਿਆ ਦਿੰਦੇ ਆ ਵੀ ਮੱਥੇ ਤੋਂ ਪੂਛ ਤੱਕ ਇੱਕ ਵੀ ਵਾਲ ਨਹੀਂ ਜੇ ਚਿੱਟਾ, ਜੈਡ ਬਲੈਕ ਇਹ ਮੱਝ ਆ। ਸੂਬਿਆਂ ਦੇ ਵਿੱਚ ਜੇਕਰ ਗੱਲ ਕਰੀਏ ਤੇ ਵੀਰ ਸੂਆ ਕਿੰਨਵਾਂ ਮੱਝ?
ਇਹ ਵੀਰ ਜੀ ਤੀਜੇ ਸੂਏ ਸੂਣਾ ਜੀ, ਆਪਾਂ ਪਹਿਲੇ ਸੂਏ ਸੂਣ ਵਾਲੀ ਲਿਆਂਦੀ ਸੀਗੀ।
ਠੀਕ ਆ ਜੀ।
ਹਾਂਜੀ।
ਇਸ ਵਕਤ ਤੀਜਾ ਸੂਆ ਤੇ ਸਮਾਂ ਕੋਈ ਲਿਖਤੀ ਤੌਰ ਵਾਲੇ ਦਿਨ ਲਿਖੇ ਹੋਣ ਜਾਂ ਵੈਸੇ ਅੰਦਾਜ਼ਾ ਤੁਹਾਡਾ ਵੀ ਕਿੰਨਾ ਕੁ ਸਮਾਂ ਲੈ ਜੂ?
ਹਾਂਜੀ। ਇਹਦਾ ਜੀ ਚੌਦਾਂ ਤਰੀਕ ਦਾ ਜੀ, ਚੌਦਾਂ ਦਸੰਬਰ ਨੂੰ ਟੀਕਾ ਭਰਿਆ ਸੀ ਆਪਾਂ ਦੋ ਹਜ਼ਾਰ ਚੌਵੀ ਚ, ਉਹ ਬਿਹਾਫ ਤੇ ਆ ਚੌਦਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ। ਹਾਂ, ਕੰਪਲੀਟ ਹੁੰਦੇ ਹਨ।
ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, ਚੌਦਾਂ ਤਰੀਕ ਨੂੰ, ਚੌਦਾਂ ਅਕਤੂਬਰ ਨੂੰ, ਅੱਜ ਬਾਰਾਂ ਤਰੀਕ ਆ, ਸੋ ਦੋ ਕੁ ਦਿਨਾਂ ਤੱਕ ਦਿਨ ਕੰਪਲੀਟ ਆ, ਪੂਰੇ ਆ ਤੇ ਸੂ ਸਕਦੀ ਆ। ਬਾਕੀ ਅਡਰ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ। ਤੇ ਓਕੇ ਵੀਰ, ਜੇਕਰ ਦੂਜੇ ਸੂਬੇ ਦੀ ਆਪਾਂ ਇਹਦੇ ਮਿਲਕ ਦੀ ਗੱਲ ਕਰੀਏ, ਦੁੱਧ ਆਪਾਂ ਨਾਰਮਲ ਆਪਣੀ ਚਵਾਈ, ਆਪਣੀ ਬਿਲਕੁਲ ਸੇਵਾ ਸੰਭਾਲ ਤੇ ਕਿੰਨਾ ਕੁ ਦੁੱਧ ਚੋਇਆ ਜੀ?
ਆਪਣੀ ਸੇਵਾ ਸੰਭਾਲ ਤੇ ਨਾਰਮਲ ਜੀ ਘਰ ਦਾ ਜਿੱਦਾਂ ਵੰਡ ਵੁੰਡ ਪਾ ਕੇ ਆਪਾਂ ਕਣਕ ਕੁਣਕ ਤੁਹਾਨੂੰ ਪਤਾ ਰੱਖੀ ਹੁੰਦੀ ਹੈ ਨਾ ਸਾਰਾ ਕੁਝ, ਉਹ ਉਹਦੇ ਤੇ ਆਪਾਂ ਪੰਦਰਾਂ ਸੋਲਾਂ ਤੱਕ, ਸੋਲਾਂ ਤੋਂ ਵੱਧ ਹੀ ਗਈ ਹੋਊਗੀ ਪੀਕ ਲੈਵਲ ਜਿਹੜਾ ਜੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਹੈ ਜੀ।
ਹਾਂਜੀ
ਤੇ ਪੰਦਰਾਂ ਸੋਲਾਂ ਲੀਟਰ ਆਪਾਂ ਚਵਾਈ ਕੀਤੀ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ ਆਪਾਂ ਦਿਖਾ ਦਿੰਨੇ ਆ। ਪੰਦਰਾਂ ਸੋਲਾਂ ਲੀਟਰ ਦੀ ਮਿਲਕਿੰਗ ਇਸ ਮੱਝ ਨੇ ਕਰਾਈ ਆ ਦੂਜੇ ਸੂਬੇ ਸੈਕੰਡ ਲੈਕਟੇਸ਼ਨ ਦੇ ਵਿੱਚ।
ਬਾਕੀ ਕੱਟੀਆਂ ਇਹਦੀਆਂ ਆਈਆਂ ਪਹਿਲਾਂ ਵੀ।
ਠੀਕ ਆ ਜੀ। ਸੋ ਅਡਰ ਕੁਆਲਿਟੀ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਕੀ ਵੇਨਸ ਲੇਵੇ ਦੇ ਉੱਪਰ ਤੁਸੀਂ ਵੇਖੋਗੇ, ਮਿਲਕ ਨਾੜ ਦੋ ਪਾਸੇ ਜਿਹੜੀ ਬਿਲਕੁਲ ਇੱਕ ਮੋਟੇ ਰੱਸੇ ਵਾਂਗੂ ਤੁਹਾਨੂੰ ਦਿਖਾਈ ਦਊਗੀ। ਲੇਵੇ ਦੇ ਉੱਪਰ ਵੇਨਸ ਨਾੜ ਨੂੜ ਕਾਫੀ ਜ਼ਿਆਦੀ ਆ। ਬਾਕੀ ਵਿਰਲ ਵੰਡ ਸਪੇਸ ਚੰਗੇ ਆ ਚਾਰੇ ਥਣਾਂ ਦੇ ਵਿੱਚ। ਤੇ ਪਹਿਲਾਂ ਦੂਜੇ ਸੂਬੇ ਦੇ ਵਿੱਚ ਹੀ ਕੱਟੀਆਂ ਦਿੱਤੀਆਂ ਸੀ ਇਹਨੇ।
ਹਾਂਜੀ ਹਾਂਜੀ।
ਠੀਕ ਆ ਜੀ। ਇਸ ਵਾਰ ਵੀ ਕਿਸੇ ਚੰਗੇ ਸੀਮਨ ਤੋਂ ਗੱਭਣ ਆ ਵੀਰ
ਇਹ ਜੀ ਅਰਜਨ ਕੁੰਗੜ ਦਾ ਜੀ, ਡਾਕਟਰ ਨੇ ਦੱਸਿਆ ਜੀ।
ਇਸ ਵਾਰ?
ਹਾਂਜੀ
ਠੀਕ ਆ ਜੀ। ਚਲੋ ਰਿਜ਼ਲਟ ਫਿਰ ਹੋਰ ਵੀ।
ਹਾਂਜੀ, ਠੀਕ ਹੈ। ਆਪਾਂ ਪਹਿਲਾਂ ਵਧੀਆ ਭਰਾਉਂਦਾ, ਉਹ ਝੋਟੀ ਵੀ ਵੱਲੋਂ ਲੱਗ ਗਈ ਕੱਟੀ ਉਧਰ।
ਠੀਕ ਆ ਜੀ, ਠੀਕ ਆ।
ਹਾਂਜੀ, ਚੰਗੇ ਆ।
ਸੋ ਦੋਸਤੋ, ਅੱਗੇ ਹੁਣ ਜਿਹੜੀ ਨੈਕਸਟ ਆ ਇਸ ਸੂਬੇ ਦੇ ਵਿੱਚ, ਚਲੋ ਬੱਚਾ ਮੇਲ ਆਵੇ ਫੀਮੇਲ ਆਵੇ, ਅਰਜਨ ਕੁੰਗੜ ਤੋਂ ਜਿਹੜੀ ਇਹ ਗੱਭਣ ਆ, ਠੀਕ ਆ ਜੀ। ਸੋ ਬੱਚਾ ਚੰਗਾ ਪਾ ਦੂਗੀ। ਪਹਿਲਾਂ ਦੋ ਕੱਟੀਆਂ ਉਹਨਾਂ ਨੇ ਜਨਮ ਦਿੱਤਾ, ਬਿਲਕੁਲ ਜੈਡ ਬਲੈਕ ਆ, ਸਿੰਗਲ ਹੱਡੀ ਆ, ਸੋਹਣਾ ਪਿੱਠ ਪੁੜਾ, ਹਾਈਟ ਮੀਡੀਅਮ ਦੇ ਵਿੱਚ ਆ। ਇੱਕ ਨਾਲ ਖੜੀ ਝੋਟੀ ਤੁਸੀਂ ਉਹ ਵੀ ਦੇਖ ਲਓਗੇ, ਅੰਦਾਜ਼ਾ ਬਿਲਕੁਲ ਹੋ ਜਾਊਗਾ। ਬਿਲਕੁਲ ਜਿਹੜੀ ਅਖੀਰੀ ਕੱਟੀ ਝੋਟੀ ਆ, ਪੂਰੀ ਵੱਡੀ ਹਾਈਟ ਦੇ ਵਿੱਚ ਆ। ਇਹ ਮੀਡੀਅਮ ਹਾਈਟ ਦੇ ਵਿੱਚ ਆ, ਪਰ ਜੰਪਲ ਵਜਨ ਲੋਡ ਦੀ ਗੱਲ ਕਰੀਏ ਤੇ ਮੱਝ ਨੂੰ ਵਜਨ ਲੋਡ ਪੂਰਾ ਵੀ ਕੋਈ ਮੇਰਾ ਭਰਾ ਇੱਥੇ ਆਣ ਕੇ ਇਹ ਨਹੀਂ ਕਹੂਗਾ ਵੀ ਕੋਈ ਲਿੱਸੀ ਫਿੱਕੀ ਆ, ਹਨਾ। ਬਾਕੀ ਨਸਲਾਂ ਬਰੀਡਾਂ ਦੁੱਧ ਚਵਾਉਂਦੀਆਂ ਨੇ, ਪਹਿਲਾਂ ਵੀ ਅਸੀਂ ਡਿਸਕਸ ਕਰਦੇ ਪਏ ਆ, ਜਾਂ ਹਰੇਕ ਭਰਾ ਜਾਣਕਾਰੀ ਰੱਖਦਾ ਵੀ ਚਲੋ ਕੱਦਾਂ ਦੇ ਵਿੱਚ ਦੁੱਧ ਨਹੀਂਗਾ, ਨਸਲ ਬਰੀਡਾਂ ਦੁੱਧ ਚਵਾਉਂਦੀਆਂ ਨੇ। ਸੋ ਲੇਵੇ ਅਡਰ ਦੀ ਕੁਆਲਿਟੀ ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਦੇ ਨਾਲ ਤੋੜ ਕੇ ਜ਼ਰੂਰ ਦਿਖਾਵਾਂਗੇ। ਸੋ ਵਿਰਲ ਵੰਡ ਚੰਗੇ ਆ। ਬਾਕੀ ਪੰਦਰਾਂ ਸੋਲਾਂ ਸੋਲਾਂ ਸੀਰੀ ਜਿਹੜੀ ਦੋਸਤੋ ਇਹ ਮੱਝ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੇ। ਸੋ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਚੰਗੀ ਤਸੱਲੀ ਨਾਲ ਤੋੜ ਕੇ ਦਿਖਾਵਾਂਗੇ। ਸੋ ਬਾਕੀ ਸਟਰਕਚਰ ਬਹੁਤ ਸੋਹਣਾ ਇਸ ਮੱਝ ਦਾ, ਠੀਕ ਆ ਜੀ। ਵਜਨ weight ਉੱਤੋਂ ਬਿਲਕੁਲ ਪੱਧਰੀ, ਬੈਕ ਸਾਈਡ ਪੁੱਠੇ ਪੱਠੇ ਦੀ ਚੌੜੀ। ਸੋ ਲੇਵੇ ਅਡਰ ਦੀ ਬਾ ਕਮਾਲ। ਸੋ ਹਜੇ ਵੀ ਆ ਦੋ ਕੁ ਦਿਨ ਬਾਕੀ ਆ, ਜਿਹੜੇ ਹਿਸਾਬ ਨਾਲ ਦੋਸਤੋ ਜੰਮੀ ਪਲੀ ਆ ਜਾਂ ਫੁੱਲ ਵਜਨ weight ਦੇ ਵਿੱਚ ਆ, ਕੋਈ ਇੱਕ ਦੋ ਦਿਨ ਪਸ਼ੂ ਹੋਰ ਵੀ ਵਧੇਰੇ ਲੈ ਕੇ ਜਾ ਸਕਦਾ ਤੇ ਉਹਦੇ ਵਿੱਚ ਨੋ ਡਾਊਟ ਚਲੋ ਦੋ ਚਾਰ ਦਿਨ ਕੱਢ ਗਈ ਕਰਮ ਵਾਲੀ, ਠੀਕ ਆ ਜੀ। ਹੋਰ ਵੀ ਥੱਲਿਓਂ ਚੰਗੇ ਅਸਾਰ ਹੋ ਜਾਂਦੇ ਆ ਵੀ ਥੱਲਿਓਂ ਹੋਰ ਵੀ ਬਣ ਕੇ ਚੰਗੀ ਤਿਆਰ ਹੋ ਜੂਗੀ। ਥੋੜਾ ਜਿਹਾ ਪਸ਼ੂ ਖੋਲੇ ਘੱਟ ਹੁੰਦੇ ਆ, ਠੀਕ ਆ ਜੀ, ਘਰੇਲੂ ਘਰੋਂ।
ਨਹੀਂ, ਉਹ ਕੱਟੀ ਆ ਉਧਰ ਇਹਦੀ ਪਹਿਲੇ ਸੂਏ ਦੀ, ਆਹ ਵੇਖੋ ਉਧਰ।
ਹਾਂ ਕੱਟੀ। ਅੱਛਾ ਅੱਛਾ, ਉਹਦੇ ਕਰਕੇ ਹਨਾ ਆ, ਤਾਂ ਕਰਕੇ ਕਾਹਲੀ ਪੈਂਦੀ ਉਧਰ ਨੂੰ।
ਹਾਂ,
ਆ ਲੈ।
ਲਓ ਜੀ, ਇਹ ਦੋਸਤੋ ਬਾਡੀ ਸਟਰਕਚਰ ਆ, ਠੀਕ ਆ ਜੀ। ਸੋ ਲੇਵੇ ਅਡਰ ਦੀ ਬਣਤਰ ਬਹੁਤ ਸੋਹਣੀ ਆ। ਬਾਕੀ ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਜਿਹਨੇ ਵੀ ਖਰੀਦੀ ਕਰਨੀ ਹੈ, ਇੱਥੇ ਆਣ ਕੇ ਤੁਸੀਂ ਅੱਖੀਂ ਜ਼ਰੂਰ ਵੇਖਿਆ ਜੇ। ਸੋ ਵੇਖ ਕੇ ਚੀਜ਼ ਦਾ ਪਤਾ ਲੱਗਦਾ, ਕਈ ਵਾਰ ਫੋਨ ਤੇ ਆਪਾਂ ਚੀਜ਼ ਤੁਹਾਨੂੰ ਦਿਖਾ ਦਿੰਨੇ ਆ, ਇੱਕ ਆਈਡੀਆ ਹੋ ਜਾਂਦਾ ਵੀ ਚੀਜ਼ ਦਾ ਵੀ ਇਸ ਹਿਸਾਬ ਵੰਡ ਦੀ ਚੀਜ਼ ਆ। ਸੋ ਇੱਕ ਸਾਰ ਬਿਲਕੁਲ ਪੱਧਰੀ ਆ ਬੈਕ ਸਾਈਡ ਤੋਂ। ਲੇਵੇ ਦੀ ਸਟਾਰਟਿੰਗ ਦੀ ਗੱਲ ਕਰੀਏ, ਧੁੰਨ ਤੋਂ ਸਟਾਰਟਿੰਗ ਆ, ਜਿੱਦਾਂ ਆਪਾਂ ਅਕਸਰ ਗੱਲ ਕਰਦੇ ਆ, ਜਿਹੜੇ ਪਸ਼ੂ ਕੋਈ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਉਣ ਵਾਲੇ ਆ, ਤਕਰੀਬਨ ਬਣਦੇ ਸਰਦੇ ਕਾਫੀ ਚੰਗੇ ਹੁੰਦੇ ਆ, ਵਿਖਾਲੇ ਤੋਂ ਹੀ ਪਤਾ ਲੱਗ ਜਾਂਦਾ ਕੋਈ ਪੰਦਰਾਂ ਸੋਲਾਂ ਕਿਲੋ ਵਾਲੇ ਭਾਂਡੇ ਦਾ। ਅੱਗੋਂ ਸਟਾਰਟਿੰਗ ਆ, ਬਿਲਕੁਲ ਸੂਹ ਤੱਕ ਜਿਹੜਾ ਲੇਵਾ ਬਣਾਈ ਫਿਰਦੀ ਆ, ਠੀਕ ਆ। ਸੋ ਬਿਲਕੁਲ ਪਤਲਾ ਪਿੰਡਾ, ਜੈਡ ਬਲੈਕ, ਤੀਜਾ ਸੂਆ, ਸੂਣ ਦੀ ਪੂਰੀ ਤਿਆਰੀ ਤੇ ਜਿਹੜੀ ਤੁਸੀਂ ਇਹ ਸਾਹਮਣੇ ਮੱਝ ਦੇਖ ਰਹੇ ਜੀ। ਠੀਕ ਹੈ ਜੀ, ਲਿਓ। ਓਕੇ ਜੀ, ਓਕੇ ਵੀਰ ਜੀ, ਇਹਦੀ ਡਿਮਾਂਡ, ਇਹਦਾ ਮੁੱਲ ਕੀ ਰੱਖਿਆ ਆਪਾਂ, ਕੀ ਕਰਦੇ ਆ ਡਿਮਾਂਡ?
ਡਿਮਾਂਡ ਭਾਜੀ ਆਪਾਂ ਓਨੇ ਕੀ ਮੰਗਣੇ ਜਿੰਨੇ ਕੁ ਲੈਣੇ ਆ ਨਾ, ਕਿਉਂਕਿ ਆਪਾਂ ਘਰ ਦੇ ਪਸ਼ੂ ਆਪਣੇ ਕੋ, ਆਪਾਂ ਕਿਹੜਾ ਕੋਈ ਵਪਾਰ ਕਰਦੇ ਆ।
ਹਾਂਜੀ ਬਿਲਕੁਲ ਜੀ, ਆ ਬਿਲਕੁਲ ਜੀ,
ਹਾਂ, ਤੇ ਇਹਦੀ ਦੇਖ ਲਓ ਇੱਕ ਲੱਖ ਤੀਹ ਹਜ਼ਾਰ ਲਾਸਟ ਕਰ ਦਾਂਗੇ ਸਵਾ ਲੱਖ ਤੱਕ ਜੀ ਕੋਈ।
ਠੀਕ ਹੈ ਜੀ, ਸਵਾ ਲੱਖ ਦੀ। ਲਓ ਜੀ, ਇੱਕ ਲੱਖ ਪੱਚੀ ਹਜ਼ਾਰ, ਠੀਕ ਆ ਜੀ, ਸਵਾ ਲੱਖ ਦੀ ਐਂਡ ਤੋਂ ਐਂਡ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ।
ਹਾਂਜੀ, ਫਿਰ ਉਹ ਹਾਂਜੀ,
ਸੋ ਪੰਦਰਾਂ ਸੋਲਾਂ ਸਰੀ ਇਹ ਮੱਝ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਟਿੱਪ ਕੇ ਭਰਾ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਬਾਕੀ ਪਿੰਡੇ ਪੁੰਡੇ ਦੇ ਨਾੜਾਂ ਵਿਖਾ ਦਿਓ ਸਾਰੀਆਂ।
ਬਹੁਤ ਸੋਹਣੀ ਪਿੰਡੇ ਦੀ ਆ, ਲਿਸ਼ਕ ਲੁਸ਼ਕ ਪੂਰੀ ਆ, ਚੰਗੀ ਚਮਕ ਦਮਕ ਵਾਲੀ ਆ। ਸੋ ਜੈਡ ਬਲੈਕ। ਦੋਸਤੋ, ਇੱਕ ਸਟਾਰਟਿੰਗ ਤੋਂ ਵੀ ਆਪਾਂ ਜ਼ਿਕਰ ਕੀਤਾ ਸੀਗਾ, ਇੱਕ scorpio ਗੱਡੀ ਇਹ ਵੀ ਵੀਰ ਹੋਣੀ ਸੇਲ ਕਰਦੇ ਆ, ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਬਲੈਕ ਕਲਰ ਦੇ ਵਿੱਚ ਆ, ਠੀਕ ਆ ਜੀ। ਬਾਕੀ ਡਾਕੂਮੈਂਟ ਤੋਂ ਲੈ ਕੇ ਕੰਡੀਸ਼ਨ ਤੱਕ ਦੀ ਆਪਾਂ ਪ੍ਰੋਪਰ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾਵਾਂਗੇ। ਸੋ ਨੰਬਰ ਪੰਜਾਬ ਆ, ਠੀਕ ਆ ਜੀ, ਤੇ ਥਰਡ ਓਨਰ ਆ, ਤੋ ਤੀਸਰੀ ਨਾਂ ਜਿਹੜੀ ਦੋਸਤੋ ਇਹ ਗੱਡੀ ਹੋਈ ਆ, ਆਣ ਕੇ ਬਿਲਕੁਲ ਚਲਾ ਕੇ ਤਸੱਲੀ ਨਾਲ ਵੇਖ ਸਕਦਾ। ਡਾਕੂਮੈਂਟ ਆਲ ਕੰਪਲੀਟ ਆ। ਇੱਕ ਵਾਰੀ ਆਲ ਰਾਊਂਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਕੰਡੀਸ਼ਨ ਦਿਖਾ ਦਿੰਦੇ ਆ। ਸੋ ਟਾਇਰ ਵੀ ਜਿਹੜੇ ਆ ਤਕਰੀਬਨ ਵੀਰ ਗੁੱਡੀਅਰ ਦੇ ਆ ਚਾਰੇ, ਹਨਾ?
ਹਾਂਜੀ ਹਾਂਜੀ, ਟਾਇਰ ਵਧੀਆ ਸਾਰੇ।
ਸਟਿੱਪਣੀ ਤੱਕ ਵੀ ਹੈਗੀ ਏ।
ਹਾਂਜੀ ਹਾਂਜੀ, ਨਵੀਂ ਸਟਿੱਪਣੀ ਹੈ।
ਠੀਕ ਆ ਜੀ, ਲਓ ਜੀ, ਠੀਕ ਆ ਜੀ, ਗੁੱਡੀਅਰ ਦੇ ਟਾਇਰ ਆ, ਠੀਕ ਆ ਜੀ। ਚਾਰੇ ਟਾਇਰ ਬਿਲਕੁਲ ਤੁਸੀਂ ਵੇਖੋਗੇ ਨਿਊ ਕੰਡੀਸ਼ਨ ਦੇ ਵਿੱਚ ਹੀ ਆ, ਬਿਲਕੁਲ ਨੀਟ ਕਲੀਨ ਕੰਡੀਸ਼ਨ। ਆਹ ਦੇਖੋ, ਸੋ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਤੇ ਆਹ ਕਰੋ ਚੈੱਕ, ਠੀਕ ਆ। ਇਹ ਵੀਰ ਜੀ ਇਹ scorpio ਦੋ ਹਜ਼ਾਰ ਗਿਆਰਾਂ ਦੇ ਵਿੱਚ, ਗਿਆਰਾਂ ਮਾਡਲ ਆ।
ਹਾਂਜੀ, ਹਾਂਜੀ ਹਾਂਜੀ,
ਠੀਕ ਆ। ਵਾਈਪਰ ਪਿੱਛੇ ਬਾਕੀ ਹੈ ਸਾਰੀ ਪਾਵਰ ਹੀ ਆ ਆਪਣੇ ਕੋਲ, ਆਪਣੇ ਟੌਪ ਮਾਡਲ ਸੀਗਾ।
ਦੋ ਹਜ਼ਾਰ ਸਾਰੇ ਪਾਵਰ। ਹਾਂਜੀ ਹਾਂਜੀ ਹਾਂਜੀ, ਟੌਪ ਮਾਡਲ ਵੀ ਐਲ ਐਕਸ ਹਾਈਬ੍ਰਿਡ ਬਾਹਰ ਲੱਗੀ ਰਹੀ ਆ, ਉਹਦਾ ਕਰਕੇ ਥੋੜਾ ਜਿਹਾ ਇੱਕ ਧੋਣ ਧੂਣ ਵਾਲੀ ਹੈ ਇਹ।
ਹੂੰ, ਠੀਕ ਆ ਜੀ, ਓਕੇ ਬਿਲਕੁਲ।
ਇਹ ਤੁਸੀਂ ਆਏ ਚਲੋ ਆਪਾਂ।
ਠੀਕ ਆ ਵੀਰ, ਏਸੀ ਹੀਟਰ ਬਿਲਕੁਲ ਓਕੇ ਆ,
ਹਾਂਜੀ ਹਾਂਜੀ, ਓਕੇ ਸਾਰਾ, ਏਸੀ ਬਹੁਤ ਵਧੀਆ ਜੀ।
ਐਨ ਵਰਕਿੰਗ ਕੰਡੀਸ਼ਨ ਦੇ ਵਿੱਚ ਆ।
ਸੈਂਟਰ ਬਲੋਰ ਲੱਗਾ ਵਿੱਚ।
ਠੀਕ ਆ ਜੀ, ਠੀਕ ਆ।
ਹਾਂਜੀ, ਜਿੱਦਾਂ ਆਪਣੇ ਸਫਾਰੀ ਦੇ ਆਉਂਦਾ ਜਦੋਂ।
ਆਹ ਬਿਲਕੁਲ ਸੈਂਟਰ ਜਿਹੜੀ ਬੈਕ ਸਾਈਡ ਹੈ ਨਾ, ਆ ਬਿਲਕੁਲ।
ਹਾਂਜੀ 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 ਹਾਂਜੀ, ਸਕਰੀਨ ਸਕਰੂਨ ਸਾਰਾ ਕੁਝ, ਬੈਕ ਕੈਮਰਾ ਸਾਰਾ ਓਕੇ ਸਾਰਾ ਕੁਝ।
ਤੇ ਠੀਕ ਆ, ਠੀਕ ਆ ਜੀ। ਸੋ ਬੈਕ ਕੈਮਰਾ, ਬਾਕੀ ਸਕਰੀਨ ਆ ਦੇਖੋ। ਸੋ ਅੰਦਰਲਾ ਜਿਹੜਾ ਦੋਸਤੋ ਤੁਹਾਨੂੰ ਆਪਾਂ ਡੈਸ਼ਬੋਰਡ ਤੋਂ ਇੰਟੀਰੀਅਰ ਅੰਦਰਲਾ ਤੁਸੀਂ ਵੇਖ ਸਕਦੇ ਜੇ। ਬਾਕੀ ਮੈਟਿੰਗ ਮੂਟਿੰਗ, ਸੋ ਸ਼ੀਟ ਕਵਰ ਪ੍ਰੋਪਰ ਤੁਸੀਂ ਵੇਖੋਗੇ, ਠੀਕ ਹੈ ਜੀ। ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ।
ਸ਼ੀਟਾਂ ਵੀ ਦੂਜੀਆਂ ਬਾਅਦ ਚ ਮਾਡਲਾਂ ਆਈਆਂ ਜਿਹੜੀਆਂ ਨਵੇਂ ਮਾਡਲਾਂ, ਸਿੰਗਲ ਸਿੰਗਲ ਕੈਪਟਨ ਸ਼ੀਟਾਂ ਵਗੈਰਾ।
ਤੇ ਠੀਕ ਹੈ ਜੀ, ਠੀਕ ਹੈ ਬਿਲਕੁਲ। ਅੰਦਰ ਉਹਦਾ ਵੀਰ ਭੁਲੇਖਾ ਪੈਂਦਾ ਵੀ ਜਿਵੇਂ ਬਾਈ ਚੌਵੀ ਪੱਚੀ ਮਾਡਲ ਦੀ ਹੁੰਦਾ ਹਨਾ।
ਸ਼ੀਟਾਂ ਸ਼ੂਟਾਂ ਸਾਰੀਆਂ ਉਹੀ ਫਿਰ ਲੱਗੀਆਂ ਆਪਣੀਆਂ ਨਵੇਂ ਮਾਡਲ ਵਾਲੀਆਂ।
ਬਿਲਕੁਲ ਬਿਲਕੁਲ। ਬਾਕੀ ਕੰਡੀਸ਼ਨ ਬਹੁਤ ਵਧੀਆ, ਚੰਗੀ ਕੰਡੀਸ਼ਨ ਆ। ਇੱਧਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਚੈੱਕ ਕਰੋ, ਠੀਕ ਆ ਜੀ। ਸੋ ਏਸੀ ਬਲੋਰ ਮਗਰਲੇ ਪਾਸੇ ਵੀ ਆ ਗਿਆ ਸੀ, ਇਸੇ ਮਾਡਲ ਦਾ ਆਇਆ ਸੀਗਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੀ ਜਾਂ ਪਹਿਲਾਂ ਤੋਂ ਚੱਲਣ ਡਿਆ ਜੀ?
ਨਹੀਂ, ਇਹ ਨਾਲ ਹੀ ਕਹਿੰਦੇ ਆ ਇਹ ਸ਼ਾਇਦ।
ਠੀਕ, ਇਹ ਆਪਣਾ ਏਜੰਸੀ ਫਿਟਡ ਹੀ ਹੈ ਕੰਮ ਹਨਾ, ਸਾਰਾ ਕੁਝ ਮੋਡੀਫਾਈ ਵਾਲਾ ਕੰਮ ਨਹੀਂ ਹੋਇਆ ਬਾਅਦ ਨਾ।
ਹਾਂਜੀ, ਉਦੋਂ। ਹਾਂਜੀ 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 ਹਾਂਜੀ, ਨਹੀਂ ਨਹੀਂ,
ਠੀਕ ਆ, ਲਓ ਜੀ, ਠੀਕ ਆ ਜੀ। ਸੋ ਇਹ ਅੰਦਰੋਂ ਜਿਹੜੀ ਕੰਡੀਸ਼ਨ ਆ, ਠੀਕ ਆ ਜੀ, ਬਿਲਕੁਲ ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ। ਆ ਲਓ ਜੀ। ਸੋ ਇਹ ਦੋਸਤੋ ਫਰੰਟ ਬੈਕ ਤੇ ਬਿਲਕੁਲ ਦੋਨੋਂ ਸਾਈਡਾਂ ਤੋਂ ਤੁਹਾਨੂੰ ਦਿਖਾ ਦਿੱਤੀ ਆ। ਦੋ ਹਜ਼ਾਰ ਗਿਆਰਾਂ ਮਾਡਲ ਦਾ, ਥਰਡ ਓਨਰ ਆ, ਠੀਕ ਆ ਜੀ। ਤੇ ਬਾਕੀ ਆਲ ਡਾਕੂਮੈਂਟ ਕੰਪਲੀਟ ਆ। ਸੋ ਜਿਹੜੇ ਫਾਰ ਵੀਰ ਆਪਣੇ ਨੂੰ, ਠੀਕ ਆ ਜੀ, ਪਸੰਦ ਆਊਗੀ ਜਾਂ ਜਿਹੜੇ ਭਰਾ ਨੇ ਡੀਲ ਕਰਨੀ ਆ, ਸੌਦੇ ਦੀ ਗੱਲਬਾਤ ਕਰਨੀ ਆ, ਇੱਥੇ ਆਣ ਕੇ ਮੌਕੇ ਤੇ ਕਰੋ। ਤੇ ਨਵਾਂ ਸ਼ਹਿਰ ਨੰਬਰ ਆ ਵੀਰੇ?
ਹਾਂਜੀ, ਨਵਾਂ ਸ਼ਹਿਰ।
ਠੀਕ ਆ ਜੀ, ਨਵਾਂ ਸ਼ਹਿਰ ਨੰਬਰ ਆ। ਤੇ ਇਹਦੀ ਡਿਮਾਂਡ ਆਪਾਂ ਕੀ ਕਰਦੇ ਆ, ਗੱਡੀ ਦੇਵਾਂਗੇ ਕਿੰਨੇ ਦੀ ਅੱਜ?
ਡਿਮਾਂਡ ਜੀ ਇਹਨੂੰ ਤਿੰਨ ਕੁ ਤੱਕ ਛੱਡ ਦਾਂਗੇ ਜੀ।
ਤਿੰਨ ਲੱਖ ਤੱਕ।
ਹਾਂਜੀ, ਚੰਗੀ ਵਧੀਆ ਕੰਡੀਸ਼ਨ ਹੈ ਗੱਡੀ।
ਠੀਕ ਆ ਜੀ।
ਚਲੋ ਇਹਦੇ ਮੇਰੇ ਖਿਆਲ ਨਾਲ ਡੀਲਰ ਡੂਲਰ ਤੇ ਸਾਢੇ ਤਿੰਨ ਚਾਰ ਦੇ ਲਾਗੇ ਬੰਨੇ ਰੇਟ।
ਹਾਂ, ਨਹੀਂ ਕੰਡੀਸ਼ਨ ਤਾਂ ਬਹੁਤ ਵਧੀਆ। ਹੂੰ, ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਦੋਸਤੋ ਤਿੰਨ ਲੱਖ ਜਿਹੜੀ ਇਹਦੀ ਡਿਮਾਂਡ ਆ। ਸੋ ਬਾਕੀ ਕੋਈ ਪਾਰਟੀ ਆਉਂਦੀ ਆ, ਕੋਈ ਆਪਣਾ ਵੀਰ ਡੀਲ ਕਰਦਾ, ਕੋਈ ਮੌਕੇ ਤੇ ਬਈ ਬੈਠਦੇ ਹੋ, ਠੀਕ ਆ ਜੀ। ਥੋੜੀ ਬਹੁਤੀ ਵਿੱਚੋਂ ਕੋਈ ਕਸਰ ਹੋਈ ਤੇ ਮੌਕੇ ਤੇ ਨਿਕਲ ਜੂਗੀ, ਅਦਰਵਾਈਜ਼ ਤਿੰਨ ਲੱਖ ਦੀ ਜਿਹੜੀ ਆ ਡਿਮਾਂਡ ਕੀਮਤ। ਇੱਕ ਇਹ ਕੰਟੈਕਟ ਨੰਬਰ ਜਿਹੜੇ ਵੀਰ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਕੰਟੈਕਟ ਨੰਬਰ ਜੀ ਤਿਹੱਤਰ ਚਾਰ ਤਿਹੱਤਰ
ਹਾਂਜੀ,
ਜ਼ੀਰੋ ਤੇਰਾਂ ਜ਼ੀਰੋ ਨੌ।
ਠੀਕ ਹੈ ਜੀ।
ਹਾਂਜੀ, ਤਿਹੱਤਰ ਚਾਰ ਸੌ ਤਿਹੱਤਰ ਜ਼ੀਰੋ ਤੇਰਾਂ ਜ਼ੀਰੋ ਨੌ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਅੱਜ ਗੱਲਬਾਤ ਸੀ, ਠੀਕ ਹੈ ਜੀ। ਤੇ ਅੱਜ ਵੀਰ ਦੇ ਘਰੋਂ ਆਪਾਂ ਤੁਹਾਨੂੰ ਇੱਕ ਜਿਹੜੀ ਆ scorpio ਗੱਡੀ ਦਿਖਾਈ ਆ ਤੇ ਨਾਲ ਦੀ ਨਾਲ ਹੀ ਇੱਕ ਜਿਹੜੀ ਵੀਰ ਹੋਣੀ ਮੱਝ ਜਿਹੜੀ ਸੇਲ ਕਰਦੇ ਆ, ਉਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਬਾਕੀ ਮੇਰਾ ਵੀਰ ਕੋਈ ਵੀ ਇੱਥੇ ਆਣ ਕੇ ਆਪਦੀ ਤਸੱਲੀ ਕਰ ਸਕਦੇ ਹੋ ਤੁਸੀਂ, ਠੀਕ ਆ ਜੀ। ਇਹ ਵਹੀਕਲ, ਇਹ ਸੰਦ ਜਿਹੜਾ ਫੋਰ ਸੇਲ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।